ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਬਾਈ ਜੀ, ਅੱਜ ਆਪਣੀ ਕੋਕਲਾ ਮਿਰਚ ਵੀ ਤਿਆਰ ਹੋ ਗਈ ਜੀ। ਕੋਕਲਾ ਮਿਰਚਾਂ ਦੇ ਉਤਰੇ ਨਾ ਜੀ ਦੀ ਚਾਰ ਪੰਜ ਲਿਫਾਫੇ। ਆ ਦੇਖੋ ਜੀ, ਕੋਕਲਾ ਮਿਰਚ ਵੀ ਤਿਆਰ ਹੋ ਗਈ ਜੀ ਆਪਣੀ, ਵਧੀਆ ਟੌਪ ਦੀ ਘਰ ਦੀ ਹੈ। ਲੱਗੇ ਤਾਂ ਥੋੜੀ ਜਿਹੀ ਹੋਈ ਹੈ ਬਾਈ ਜੀ ਇਹ ਪੰਜ ਸੱਤ ਕੌਲੀਆਂ, ਪਰ ਕੋਕਲਾ ਮਿਰਚ ਘਰ ਦੀ ਹੈ ਆਪਣੀ। ਤੇ ਇਹ ਤਾਂ ਗਾਜਰਾਂ ਗੋਭੀ ਤਾਂ ਘਰ ਦੀ ਹੈਗੀ ਸੀਗੀ ਬਾਈ, ਗੋਭੀ ਤਾਂ ਥੋੜੀ ਜਿਹੀ ਰਹਿ ਗਈ ਪੰਜ ਸੱਤ ਦਿਨਾਂ ਦੀ, ਪਰ ਆ ਕੋਕਲਾ ਮਿਰਚਾਂ ਉਤਰਨ ਲੱਗ ਗਿਆ ਬਾਈ ਜੀ, ਚਾਰੀ ਮਿਰਚਾਂ ਉਤਰਨ ਲੱਗ ਗਈਆਂ ਆਪਣੇ। ਆ ਕੱਦੂ ਦਸ ਕੁ ਦਿਨਾਂ ਨੂੰ ਕੱਦੂ ਤੇ ਤੋਰੀ ਆ ਜੂਗੀ ਬਾਈ ਆਪਣੇ, ਉਤਰਨ ਲੱਗ ਜੂਗੀ ਘਰ ਦੀ। ਤੇ ਆਪਾਂ ਬੈਠੇ ਉੱਥੇ ਹੀ ਹੁੰਨੇ ਆ ਜੀ, ਗਊਸ਼ਾਲਾ ਕੋਲੇ ਆਪਣਾ ਪੱਕਾ ਅੱਡਾ ਹੈ। ਤੇ ਗੋਭੀ ਵਧੀਆ, ਗੋਭੀ ਟੌਪ ਦੀ ਹਲੇ ਖੜੀ ਹੈ, ਬਹੁਤ ਵਧੀਆ। ਤੇ ਗਾਜਰ ਬਹੁਤ ਵਧੀਆ ਬਾਈ ਜੀ ਆਪਣੇ ਕੋਲੇ ਔਰਗੈਨਿਕ, ਜਿਹਨੇ ਕੋਈ ਖੋਆ ਖਾ ਮਾਰਨਾ, ਕੋਈ ਗਜਰੇਲਾ ਗਜਰੂਲਾ ਮਾਰਨਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਤੇ ਆਪਣਾ ਕੋਕਲਾ ਮਿਰਚ ਆ ਗਈ ਜੀ ਇੱਕ ਆਪਣੇ ਕੋਲੇ ਨਵੀਂ ਆਈਟਮ ਹੁਣ। ਕੋਕਲਾ ਮਿਰਚ ਘਰ ਦੀ ਆਪਣੀ ਜੀ, ਬਾਜ਼ਾਰ ਨਾਲੋਂ ਸਸਤੀ ਜੀ, ਦਸ ਰੁਪਈਏ, ਬਾਜ਼ਾਰ 'ਚ ਸੱਠ ਰੁਪਈਏ ਜੀ, ਤੇ ਆਪਾਂ ਇਹਨੂੰ ਦਿੰਨੇ ਆ ਪੰਜਾਹ ਰੁਪਏ ਕਿਲੋ ਜੀ। ਤੇ ਹੋਰ ਬਾਈ ਜੀ ਸਭ ਠੀਕ ਠਾਕ ਆ? ਓਕੇ ਦੀਆਂ ਰਿਪੋਰਟਾਂ ਬਾਈ ਜੀ। ਚਲੋ ਬਾਈ ਜੀ, ਸਾਰਿਆਂ ਨੂੰ ਫਿਰ ਸਤਿ ਸ੍ਰੀ ਅਕਾਲ।